ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਅਸੀਂ ਸਵੇਰੇ ਜਲਦੀ ਉੱਠਣਾ ਚਾਹੁੰਦੇ ਹਾਂ ਜਾਂ ਅਸੀਂ ਰਾਤ ਵੇਲੇ ਜਲਦੀ ਸੌਣ ਦੀ ਕੋਸ਼ਿਸ਼ ਕਰਦੇ ਹਾਂ ਪਰ ਸਾਨੂੰ ਨੀਂਦ ਨਹੀਂ ਆਉਂਦੀ, ਤੇ ਜੇਕਰ ਸਾਡੇ ਮਨ ਦੇ ਵਿੱਚ ਥੋੜ੍ਹੀ ਜਿਹੀ ਵੀ ਚਾਹਤ ਹੁੰਦੀ ਹੈ ਕਿ ਅਸੀਂ ਵੀ ਅੰਮ੍ਰਿਤ ਵੇਲੇ ਉੱਠੀਏ, ਗੁਰੂ ਨਾਲ ਜੁੜੀਏ ਜਾਂ ਗੁਰੂ ਘਰ ਦੇ ਨਾਲ ਜੁੜ ਜਾਈਏ ਤੇ ਜਾਂ ਫਿਰ ਗੁਰਬਾਣੀ ਦੇ ਨਾਲ ਜੁੜ ਜਾਈਏ, ਫਿਰ ਤੁਸੀਂ ਰਾਤ ਨੂੰ ਇਹ ਕੰਮ ਕਰਨਾ ਕਦੇ ਨਾ ਭੁੱਲ ਜਾਣਾ ਜੀ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਤੇ ਤੁਹਾਡੇ ਬੱਚਿਆਂ ਦੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸਾਧ ਸੰਗਤ ਜੀ, ਸਵੇਰੇ ਜੇਕਰ ਤੁਸੀਂ ਜਲਦੀ ਉੱਠਣਾ ਚਾਹੁੰਦੇ ਹੋ, ਅੰਮ੍ਰਿਤ ਵੇਲਾ ਸੰਭਾਲਣਾ ਚਾਹੁੰਦੇ ਹੋ, ਤਾਂ ਰਾਤ ਨੂੰ ਸੌਣ ਵੇਲੇ ਜੇਕਰ ਤੁਸੀਂ ਇਸ ਸ਼ਬਦ ਦਾ ਜਾਪ ਕਰ ਲੈਂਦੇ ਹੋ ਜਾਂ ਕਰਕੇ ਹੀ ਸੋਇਆ ਕਰੋ, ਤਾਂ ਵੇਖਣਾ ਕਿ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਆਪਣੇ ਆਪ ਹੀ ਤੁਹਾਨੂੰ ਜਾਗ ਆ ਜਾਵੇਗੀ। ਸਤਿਗੁਰ ਸੱਚੇ ਪਾਤਸ਼ਾਹ ਜੀ ਤਰਸ ਕਰਕੇ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਤੁਹਾਡੀ ਝੋਲੀ ਦੇ ਵਿੱਚ ਆਪ ਆ ਕੇ ਪਾਉਣਗੇ। ਤਾਂ ਫਿਰ ਆਓ ਜੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਆਪਾਂ ਕਿਹੜੇ ਸ਼ਬਦ ਦਾ ਜਾਪ ਕਿਵੇਂ ਕਰਨਾ ਹੈ ਕਿ ਪਰਮਾਤਮਾ ਜੀ ਦੀ ਮਿਹਰ ਸਾਡੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸਾਧ ਸੰਗਤ ਜੀ, ਕਈ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਹਨ ਕਿ ਅਸੀਂ ਅੰਮ੍ਰਿਤ ਵੇਲੇ ਉੱਠਣਾ ਤਾਂ ਚਾਹੁੰਦੇ ਹਾਂ ਪਰ ਸਾਡੇ ਕੋਲੋਂ ਉੱਠਿਆ ਨਹੀਂ ਜਾਂਦਾ, ਤਾਂ ਅੱਜ ਦੀ ਵੀਡੀਓ ਅਸੀਂ ਉਹਨਾਂ ਦੇ ਲਈ ਹੀ ਤਿਆਰ ਕੀਤੀ ਹੈ ਜੀ। ਸਾਧ ਸੰਗਤ ਜੀ, ਇੱਥੇ ਨਾ ਮਹਾਂਪੁਰਖ ਜੀ ਬੜੀ ਹੀ ਸੋਹਣੀ ਗੱਲ ਸਮਝਾਉਂਦੇ ਹਨ ਕਿ ਜਿਸ ਬੰਦੇ ਨੇ ਆਪਣੇ ਮਨ ਨੂੰ ਸਮਝ ਲਿਆ, ਉਸਨੇ ਤਾਂ ਸਭ ਕੁਝ ਹਾਸਿਲ ਹੀ ਕਰ ਲੈਣਾ ਹੈ, ਕਿਉਂਕਿ ਸਾਡਾ ਮਨ ਬਹੁਤ ਹੀ ਪਾਵਰਫੁਲ ਹੈ, ਬਹੁਤ ਹੀ ਤਾਕਤਵਰ ਹੈ, ਜੋ ਸਾਨੂੰ ਸਮਝਾਉਂਦਾ ਹੀ ਰਹਿੰਦਾ ਹੈ ਕਿ ਸਾਨੂੰ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਹੈ। ਜੋ ਕੁਝ ਵੀ ਮਿਲਦਾ ਹੈ ਸਾਨੂੰ ਸਾਡੇ ਮਨ ਕਰਕੇ ਹੀ ਮਿਲਦਾ ਹੈ। ਇਸ ਕਰਕੇ ਸਾਡਾ ਮਨ ਸਾਡੇ ਵੱਸ ਵਿੱਚ ਹੋਣਾ ਬਹੁਤ ਹੀ ਜ਼ਰੂਰੀ ਹੈ। ਜਿਸ ਬੰਦੇ ਦਾ ਮਨ ਵੱਸੋਂ ਬਾਹਰ ਹੋ ਗਿਆ, ਉਹ ਬੰਦਾ ਮਨਮੁਖ ਹੋ ਜਾਂਦਾ ਹੈ, ਅਤੇ ਜਿਸ ਬੰਦੇ ਨੇ ਆਪਣੇ ਮਨ ਉੱਪਰ ਕਾਬੂ ਕਰ ਲਿਆ, ਉਹੀ ਇਨਸਾਨ ਤਾਂ ਗੁਰਮੁਖ ਬਣ ਜਾਂਦਾ ਹੈ। ਤਾਂ ਮਨ ਨੂੰ ਕੰਟਰੋਲ ਕਰਨਾ, ਮਨ ਨੂੰ ਵੱਸ ਦੇ ਵਿੱਚ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਪਰ ਮਨ ਨੂੰ ਵੱਸ ਕਰ ਪਾਉਣਾ ਸੌਖਾ ਨਹੀਂ ਹੁੰਦਾ ਸਾਧ ਸੰਗਤ ਜੀ, ਕਿਉਂਕਿ ਮਨ ਗੁਰੂ ਤੋਂ ਬਿਨਾਂ ਵੱਸ ਕਰ ਹੀ ਨਹੀਂ ਸਕਦੇ, ਕਿਉਂਕਿ ਸਾਡਾ ਮਨ ਗੁਰੂ ਦੀ ਕਿਰਪਾ ਤੋਂ ਬਿਨਾਂ ਵੱਸ ਵਿੱਚ ਹੋ ਹੀ ਨਹੀਂ ਸਕਦਾ। ਮਹਾਰਾਜ ਇਸ ਲਈ ਸਾਨੂੰ ਇਹ ਸਮਝਾਉਂਦੇ ਹੀ ਰਹਿੰਦੇ ਹਨ ਕਿ ਸਾਡੇ ਲਈ ਗੁਰਬਾਣੀ ਨੂੰ ਪੜ੍ਹਨਾ ਕਿੰਨਾ ਜ਼ਰੂਰੀ ਹੈ, ਪਰ ਸਾਨੂੰ ਲੱਗਦਾ ਹੈ ਕਿ ਸਾਡਾ ਮਨ ਦੁਨਿਆਵੀ ਸੁੱਖ ਸਹੂਲਤਾਂ ਦੇ ਵੱਸ ਵਿੱਚ ਆ ਚੁੱਕਾ ਹੈ। ਇਸੇ ਕਰਕੇ ਅਸੀਂ ਇਹ ਧਨ ਦੌਲਤ ਸੁੱਖ ਸਹੂਲਤਾਂ ਹੀ ਇਕੱਠੀਆਂ ਕਰਦੇ ਰਹਿੰਦੇ ਹਾਂ।
ਸਾਡਾ ਮਨ ਦੁਨਿਆਵੀ ਸੁੱਖ ਸਹੂਲਤਾਂ ਦੇ ਵੱਸ ਵਿੱਚ ਆ ਚੁੱਕਾ ਹੈ। ਇਸ ਕਰਕੇ ਅਸੀਂ ਇਹ ਧਨ ਦੌਲਤ, ਸੁੱਖ ਸਹੂਲਤਾਂ ਹੀ ਇਕੱਠੀਆਂ ਕਰਦੇ ਫਿਰਦੇ ਹਾਂ। ਪਰ ਜਿੰਨੀਆਂ ਮਰਜ਼ੀ ਸਾਡੇ ਕੋਲ ਸੁੱਖ ਸਹੂਲਤਾਂ ਹੋਣ, ਧਨ ਹੋਵੇ, ਜ਼ਮੀਨ ਜਾਇਦਾਦ ਹੋਵੇ, ਇਹ ਮਨ ਕੰਟਰੋਲ ਦੇ ਵਿੱਚ ਕਦੇ ਆ ਹੀ ਨਹੀਂ ਸਕਦਾ। ਇਹ ਚੀਜ਼ਾਂ ਤਾਂ ਸਾਡੇ ਮਨ ਨੂੰ ਕੰਟਰੋਲ ਤੋਂ ਬਾਹਰ ਕਰਦੀਆਂ ਹਨ। ਮਨ ਨੂੰ ਕੰਟਰੋਲ ਦੇ ਵਿੱਚ ਕਰਨ ਦੇ ਲਈ ਨਾਮ ਬਾਣੀ ਦਾ ਅਭਿਆਸ ਕਰਨਾ ਬਹੁਤ ਹੀ ਜ਼ਰੂਰੀ ਹੁੰਦਾ ਹੈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਇਸ ਮਨ ਨੂੰ ਕੰਟਰੋਲ ਸਿਰਫ ਅਸੀਂ ਆਪ ਹੀ ਕਰ ਸਕਦੇ ਹਾਂ। ਮੂਲ ਮੰਤਰ ਦਾ ਜਾਪ ਕਰ ਸਕਦਾ ਹੈ, ਗੁਰਮੰਤਰ ਗੁਰਬਾਣੀ ਦਾ ਪਾਠ ਕਰ ਸਕਦਾ ਹੈ। ਤਾਂ ਇਸ ਕਰਕੇ ਜੇ ਮਨ ਨੂੰ ਵਸ ਵਿੱਚ ਕਰਨਾ ਹੈ ਤਾਂ ਫਿਰ ਇਹਨੂੰ ਗੁਰੂ ਦੇ ਗਿਆਨ ਧਿਆਨ ਦੇ ਨਾਲ ਭਰਨਾ ਹੀ ਪਵੇਗਾ। ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਨਾ ਹੋਵੇਗਾ, ਵੱਧ ਤੋਂ ਵੱਧ ਨਾਮ ਸਿਮਰਨ ਕਰਨਾ ਹੋਵੇਗਾ, ਤਾਂ ਹੀ ਸਾਡਾ ਮਨ ਵਸ ਵਿੱਚ ਆਵੇਗਾ। ਅਸੀਂ ਵਿਸ਼ੇ ਵਿਕਾਰਾਂ ਤੋਂ ਦੂਰ ਹੋ ਜਾਵਾਂਗੇ। ਸਾਡੇ ਮਨ ਵਿੱਚੋਂ ਸਾਨੂੰ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਨੂੰ ਕੱਢਣਾ ਹੋਵੇਗਾ, ਜਿਸ ਨੂੰ ਕੱਢਣ ਦੇ ਨਾਲ ਹੀ ਸਾਡੇ ਮਨ ਦੇ ਅੰਦਰ ਸ਼ਾਂਤੀ ਆਵੇਗੀ। ਫਿਰ ਅਸੀਂ ਜੋ ਵੀ ਚਾਹਾਂਗੇ ਉਹੀ ਆਪਣੇ ਮਨ ਤੋਂ ਕਰਵਾ ਸਕਾਂਗੇ ਤੇ ਮਨ ਵਸੋਂ ਸਾਡੇ ਬਾਹਰ ਕਦੇ ਵੀ ਨਹੀਂ ਹੋਵੇਗਾ। ਫਿਰ ਮਨ ਆਪਣੀਆਂ ਮਨਮਰਜ਼ੀਆਂ ਵੀ ਨਹੀਂ ਕਰ ਸਕਦਾ। ਹੁਣ ਮਨ ਕਈ ਗੱਲਾਂ ਤੋਂ ਕਈ ਵਾਰ ਪਰੇ ਹੋ ਜਾਂਦਾ ਹੈ ਕਿ ਨਹੀਂ, ਅੱਜ ਇਹ ਕੰਮ ਮੈਂ ਨਹੀਂ ਕਰਨਾ, ਕੱਲ੍ਹ ਨੂੰ ਕਰ ਲਵਾਂਗੇ। ਮਨ ਆਪਣੀਆਂ ਮਨਿਆਈਆਂ ਵੀ ਕਰਦਾ ਹੈ ਜਦੋਂ ਸਾਡਾ ਇਹਦੇ ਉੱਪਰ ਵਸ ਨਹੀਂ ਹੁੰਦਾ। ਇਹਦੇ ਉੱਤੇ ਕੰਟਰੋਲ ਹੋ ਗਿਆ ਤਾਂ ਫਿਰ ਸਾਡੀਆਂ ਆਪਣੀਆਂ ਹੀ ਮਨਆਈਆਂ ਇਸ ਦੇ ਉੱਪਰ ਚੱਲ ਸਕਦੀਆਂ ਹਨ। ਜਿਵੇਂ ਕਈ ਭੈਣ ਭਰਾ ਰੋਜ਼ ਮਨ ਦੇ ਵਿੱਚ ਇਹ ਸੋਚਦੇ ਹਨ ਕਿ ਚਲੋ ਆਪਾਂ ਕੱਲ੍ਹ ਨੂੰ ਅੰਮ੍ਰਿਤ ਵੇਲੇ ਉੱਠਾਂਗੇ, ਉੱਠ ਕੇ ਨਾਮ ਜਪਾਂਗੇ, ਪਰ ਜਦੋਂ ਹੀ ਰਾਤ ਪੈਂਦੀ ਹੈ ਤਾਂ ਸੌਣ ਲੱਗਦੇ ਹਾਂ, ਤਾਂ ਮਨ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਜੇਕਰ ਸਵੇਰੇ ਨਾ ਵੀ ਉੱਠਿਆ ਗਿਆ ਤੇ ਫਿਰ ਆਪਾਂ ਪਰਸੋਂ ਉੱਠ ਜਾਵਾਂਗੇ। ਜਿਹੜਾ ਖਿਆਲ ਮਨ ਦੇ ਵਿੱਚ ਆ ਗਿਆ ਫਿਰ ਉਸੇ ਨੇ ਹੀ ਸੱਚ ਹੋ ਜਾਣਾ ਹੈ। ਪਰ ਜੇਕਰ ਅਸੀਂ ਰਾਤ ਨੂੰ ਇਹੀ ਸੋਚ ਕੇ ਸੋਈਏ ਕਿ ਅਸੀਂ ਸਵੇਰੇ ਉੱਠਣਾ ਹੀ ਉੱਠਣਾ ਹੈ, ਤਾਂ ਫਿਰ ਸਾਡਾ ਮਨ ਹੀ ਸਾਡੇ ਵੱਸ ਵਿੱਚ ਹੋ ਕੇ ਸਾਨੂੰ ਸਵੇਰੇ ਉਠਾ ਸਕਦਾ ਹੈ ਕਿ ਚਲੋ ਕੋਈ ਨਾ, ਸਵੇਰੇ ਅਸੀਂ ਉੱਠਾਂਗੇ ਜ਼ਰੂਰ। ਤਾਂ ਫਿਰ ਬਸ ਮਨ ਨੂੰ ਆਪਣੇ ਕੰਟਰੋਲ ਦੇ ਵਿੱਚ ਕਰਨਾ ਹੋਵੇਗਾ, ਕਿਉਂਕਿ ਮਨ ਇੱਦਾਂ ਦਾ ਹੈ ਕਿ ਜੇਕਰ ਇੱਕ ਵਾਰੀ ਅਸੀਂ ਮਨ ਦੇ ਵਿੱਚ ਸੋਚ ਲਿਆ ਕਿ ਅਸੀਂ ਸਵੇਰੇ ਨਹੀਂ ਉੱਠਣਾ, ਪਰਸੋਂ ਉੱਠਣਾ ਹੈ, ਫਿਰ ਭਾਵੇਂ ਜਿੰਨੇ ਵੀ ਢੋਲ ਇਸ ਦੇ ਕੋਲ ਵਜਾਈ ਜਾਓ, ਫਿਰ ਇਸ ਦੇ ਕੋਲੋਂ ਨਹੀਂ ਉੱਠਿਆ ਜਾਣਾ, ਕਿਉਂਕਿ ਮਨ ਨੇ ਇਸ ਨੂੰ ਉੱਠਣ ਹੀ ਨਹੀਂ ਦੇਣਾ। ਜੇਕਰ ਸਾਡੇ ਮਨ ਕਰਕੇ ਸਭ ਕੁਝ ਹੁੰਦਾ ਹੈ ਤਾਂ ਫਿਰ ਆਪਣੇ ਮਨ ਉੱਤੇ ਰਾਤ ਨੂੰ ਇਹ ਗੱਲ ਵਾਰ-ਵਾਰ ਰਿਪੀਟ ਕਰਕੇ ਸੌਣੀ ਚਾਹੀਦੀ ਹੈ ਕਿ ਸਵੇਰੇ ਜੋ ਮਰਜ਼ੀ ਹੋ ਜਾਵੇ, ਅਸੀਂ ਅੰਮ੍ਰਿਤ ਵੇਲਾ ਸੰਭਾਲਣਾ ਹੈ, ਗੁਰੂ ਦੇ ਲੜ ਲੱਗਣਾ ਹੈ, ਗੁਰਬਾਣੀ ਨੂੰ ਪੜ੍ਹਨਾ ਹੈ। ਗੁਰਬਾਣੀ ਨਾਲ ਹੀ ਸਾਡਾ ਲੋਕ ਪਰਲੋਕ ਸਵਾਰਿਆ ਜਾ ਸਕਦਾ ਹੈ। ਤਾਂ ਵੇਖਣਾ ਕਿ ਤੁਸੀਂ ਸਵੇਰੇ ਜਲਦੀ ਉੱਠ ਸਕੋਗੇ। ਪਰ ਮਹਾਂਪੁਰਖ ਜੀ ਕਹਿੰਦੇ ਹਨ ਕਿ ਜੇਕਰ ਆਪਾਂ ਸਵੇਰੇ ਜਲਦੀ ਉੱਠਣਾ ਚਾਹੁੰਦੇ ਹਾਂ ਤਾਂ ਸਾਨੂੰ ਰਾਤ ਦਾ ਵੇਲਾ ਵੀ ਸੰਭਾਲਣਾ ਚਾਹੀਦਾ ਹੈ। ਰਾਤ ਨੂੰ ਸੌਣ ਲੱਗਿਆਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਤਾਂ ਜ਼ਰੂਰ ਹੀ ਪੜ੍ਹਨੀ ਚਾਹੀਦੀ ਹੈ, ਪਰ ਕਈ ਭੈਣ ਭਰਾ ਕੁਝ ਕਾਰਨਾਂ ਕਰਕੇ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਨਹੀਂ ਕਰਦੇ ਤੇ ਕਈ ਕਹਿ ਦਿੰਦੇ ਹਨ ਕਿ ਅਸੀਂ ਘੱਟ ਪੜ੍ਹੇ ਲਿਖੇ ਹਾਂ, ਬਸ ਰਹਿਰਾਸ ਸੁਣ ਲਈਦੀ ਹੈ, ਅਰਦਾਸ ਸੁਣ ਲਈਦੀ ਹੈ, ਬਸ ਇੰਨਾ ਹੀ ਕਾਫੀ ਹੈ। ਜੇਕਰ ਤੁਸੀਂ ਕੀਰਤਨ ਸੋਹਿਲੇ ਦਾ ਪਾਠ ਕਰਕੇ ਸੌਵੋਗੇ, ਤੁਹਾਡਾ ਮਨ ਪਰਮਾਤਮਾ ਦੇ ਨਾਲ ਇਕਾਗਰ ਹੋਣਾ ਸ਼ੁਰੂ ਹੋ ਜਾਵੇਗਾ, ਗੁਰੂ ਦੇ ਲੜ ਲੱਗਣਾ ਸ਼ੁਰੂ ਹੋ ਜਾਵੇਗਾ। ਮੂਲ ਮੰਤਰ ਦਾ ਜਾਪ ਵੀ ਤੁਸੀਂ ਕਰ ਸਕਦੇ ਹੋ, ਵਾਹਿਗੁਰੂ ਦਾ ਜਾਪ ਵੀ ਕਰ ਸਕਦੇ ਹੋ। ਬਸ ਤੁਸੀਂ ਅੰਮ੍ਰਿਤ ਵੇਲੇ ਨੂੰ ਸੰਭਾਲਣ ਬਾਰੇ ਰਾਤ ਨੂੰ ਹੀ ਆਪਣੇ ਮਨ ਦੇ ਵਿੱਚ ਤਰਲਾ ਕਰਨਾ ਹੈ ਕਿ ਮੈਂ ਗੁਰੂ ਦੇ ਨਾਲ ਕਿਵੇਂ ਜੁੜਾਂ, ਕਿਉਂਕਿ ਤੁਸੀਂ ਕਈ ਵਾਰ ਆਪਣੇ ਆਸ-ਪਾਸ ਦੇ ਲੋਕਾਂ ਤੋਂ ਪ੍ਰਭਾਵਿਤ ਤਾਂ ਹੁੰਦੇ ਹੋਵੋਗੇ ਕਿ ਉਹ ਫਲਾਣਾ ਕੋਈ ਜਲਦੀ ਉੱਠ ਕੇ ਗੁਰਬਾਣੀ ਦੇ ਨਾਲ ਜੁੜਦਾ ਹੈ ਤਾਂ ਉਹ ਕਿੰਨਾ ਵਧੀਆ ਲੱਗਦਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਦੁਨਿਆਵੀ ਲੋਕਾਂ ਤੋਂ ਵੀ ਸ਼ੋਭਾ ਮਿਲੇਗੀ ਤੇ ਪਰਮਾਤਮਾ ਦੇ ਕੋਲੋਂ ਵੀ। ਤੇ ਨਾਲ ਹੀ ਨਾਲ ਤੁਸੀਂ ਰਾਤ ਨੂੰ ਪਰਮਾਤਮਾ ਜੀ ਦੇ ਅੱਗੇ ਇਹ ਅਰਦਾਸ ਕਰਕੇ ਸੋਇਆ ਕਰੋ ਕਿ ਪਰਮਾਤਮਾ ਜੀ, ਮੈਂ ਸਾਰੇ ਦਾ ਸਾਰਾ ਹੀ ਤੁਹਾਡੇ ਹੱਥ ਵੱਸ ਹਾਂ, ਮੈਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ੋ ਤਾਂ ਕਿ ਮੈਂ ਤੁਹਾਡੇ ਚਰਨਾਂ ਦੇ ਨਾਲ ਜੁੜ ਸਕਾਂ। ਤੁਸੀਂ ਮੇਰੇ ਤੇ ਤਰਸ ਕਰੋ ਤੇ ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ੋ। ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਤੁਹਾਡੇ ਤੇ ਆਪ ਤਰਸ ਕਰਨਗੇ ਤੇ ਤੁਹਾਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ ਦੇਣਗੇ। ਜੇਕਰ ਤੁਸੀਂ ਇੱਕ ਦੋ ਦਿਨ ਹੀ ਗੁਰਬਾਣੀ ਅੰਮ੍ਰਿਤ ਵੇਲੇ ਉੱਠ ਕੇ ਪੜ੍ਹ ਲਈ ਤਾਂ ਤੁਹਾਡਾ ਰੋਜ਼ਾਨਾ ਦਾ ਨੇਮ ਬਣਨਾ ਸ਼ੁਰੂ ਹੋ ਜਾਵੇਗਾ। ਤੁਹਾਡਾ ਜਿਸ ਦਿਨ ਵੀ ਮਿਸ ਹੁੰਦਾ ਹੋਵੇਗਾ, ਤੁਸੀਂ ਉਸ ਦਿਨ ਮਹਿਸੂਸ ਕਰੋਗੇ ਕਿ ਅੱਜ ਮੇਰਾ ਕੁਝ ਰਹਿ ਚੁੱਕਾ ਹੈ, ਅੱਜ ਮੈਨੂੰ ਕੁਝ ਘਾਟ ਮਹਿਸੂਸ ਹੋ ਰਹੀ ਹੈ। ਇੱਦਾਂ ਕਰਨ ਦੇ ਨਾਲ ਹੌਲੀ-ਹੌਲੀ ਤੁਹਾਡਾ ਨੇਮ ਨਿਤਨੇਮ ਦੇ ਵਿੱਚ ਬਦਲ ਜਾਵੇਗਾ। ਤਾਂ ਫਿਰ ਵੇਖਣਾ ਕਿ ਤੁਹਾਡਾ ਅੰਮ੍ਰਿਤ ਵੇਲਾ ਵੀ ਪੱਕਾ ਹੋ ਜਾਵੇਗਾ ਤੇ ਤੁਸੀਂ ਗੁਰਬਾਣੀ ਦੇ ਨਾਲ ਜੁੜ ਜਾਓਗੇ। ਆਪਣੇ ਪਰਮਾਤਮਾ ਜੀ ਦੇ ਅੱਗੇ ਤਰਲੇ ਬੇਨਤੀ ਇਹੀ ਕਰਿਆ ਕਰੋ ਕਿ ਪਰਮਾਤਮਾ ਜੀ, ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ੋ ਤੇ ਮੇਰੇ ਮਨ ਉੱਤੇ ਮੇਰਾ ਕੰਟਰੋਲ ਹੋ ਜਾਵੇ, ਮੇਰੇ ਮਨ ਵਿੱਚੋਂ ਕਾਮ, ਕ੍ਰੋਧ, ਹਉਮੈ, ਮੋਹ, ਹੰਕਾਰ ਦੂਰ ਹੋ ਜਾਵੇ, ਕਿਉਂਕਿ ਇਹਨਾਂ ਚੀਜ਼ਾਂ ਨੇ ਕਦੇ ਵੀ ਨਾਲ ਨਹੀਂ ਜਾਣਾ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।